ਹਾਂਜੀ ਬਲਜਿੰਦਰ ਜੀ, ਕੀ ਕਹਿਣਾ ਚਾਹੁੰਦੇ ਅੱਜ ਤਕਰੀਬਨ ਤੁਸੀਂ ਇੰਨੇ ਚਿਰ ਦੀ ਸਰਵਿਸ ਕਰਕੇ ਅੱਜ ਆਪਣੇ ਦੁਬਾਰਾ ਨੌਕਰੀ ਤੋਂ ਮੁਕਤ ਹੋ ਕੇ ਆਪਣੇ ਘਰ ਜਾ ਰਹੇ ਹੋ, ਕੀ ਕਹਿਣਾ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਾਰੇ ਮੁਲਾਜ਼ਮਾਂ ਨੂੰ ਵੀ ਭਾਈ ਮਿਹਨਤ ਕਰੋ ਤੇ ਵਧੀਆ ਇਮਾਨਦਾਰੀ ਨਾਲ ਨੌਕਰੀ ਕਰੋ, ਮਿਹਨਤ ਕਰੋ ਤੇ ਬਸ ਇਹੀ ਹੈ, ਹੋਰ ਕੀ ਹੈ, ਆਪਦਾ ਬਾਇੱਜ਼ਤ ਰਿਟਾਇਰ ਹੋ ਕੇ ਘਰ ਨੂੰ ਜਾਓ।
ਤੁਹਾਨੂੰ ਤਕਰੀਬਨ ਤੀਹ ਕੁ ਸਾਲ ਤੋਂ ਤਾਂ ਮੈਂ ਵੀ ਦੇਖ ਰਿਹਾ, ਤਕਰੀਬਨ ਤੁਸੀਂ ਲਗਾਤਾਰ ਆਪਣੇ ਕੰਮ ਦੇ ਨਾਲ ਰੁੱਝੇ ਰਹਿੰਦੇ ਹੋ, ਲੇਕਿਨ ਤਕਰੀਬਨ ਕਾਗਜ਼ਾਂ ਤੇ ਤੁਹਾਨੂੰ ਵਿਹਲ ਨਹੀਂ ਲੱਗਿਆ, ਫੈਮਿਲੀ ਨੂੰ ਤਾਂ ਟਾਈਮ ਘੱਟ ਦਿੱਤਾ ਗਿਆ। ਹੁਣ ਕਿੱਦਾਂ ਲੱਗਦਾ ਤੁਹਾਨੂੰ?
ਨਹੀਂ, ਇਹ ਠੀਕ ਹੈ, ਹੁਣ ਆਪਾਂ ਪੂਰਾ ਟਾਈਮ ਦੇਵਾਂਗੇ। ਵਾਕਈ ਫੈਮਿਲੀ ਨੂੰ ਨਹੀਂ ਟਾਈਮ ਦਿੱਤਾ ਗਿਆ, ਹੁਣ ਫੈਮਿਲੀ ਲਈ ਹੈ।
ਹਾਂ, ਟਾਈਮ ਤਾਂ ਤਕਰੀਬਨ ਹੁਣ ਫੈਮਿਲੀ ਟਾਈਮ ਦਿੱਤਾ ਜਾਊਗਾ, ਪਰ ਹੁਣ ਅਕਸਰ ਕੀ ਹੁੰਦਾ, ਜਿਹੜੇ ਮੁਲਾਜ਼ਮ ਜਾਂ ਕੋਈ ਅਫਸਰ ਜਿਹੜੇ ਰਿਟਾਇਰ ਹੁੰਦੇ ਆ, ਉਹ ਲੇਕਿਨ ਥੋੜ੍ਹਾ ਚਿਰ ਕਰਦੇ ਉਸ ਤੋਂ ਬਾਹਰ ਚਲੇ ਜਾਂਦੇ ਆ, ਇਹਦੀ ਪਰਿਵਾਰ ਉੱਥੇ ਕਿੱਦਾਂ
ਹਾਂ, ਪੂਰਾ ਹੁਣ। ਨਹੀਂ, ਬਾਹਰ ਫੈਮਿਲੀ ਨਾਲ ਹੀ ਜਾਵਾਂਗੇ, ਗਏ ਤਾਂ ਫਿਰ ਇਕੱਠੇ ਹੀ ਹੈ।
ਇਕੱਠੇ ਜਾਓਗੇ?
ਹਾਂ
ਜਾਣੀ ਹੁਣ ਪੂਰਾ ਜਾਣੀ ਕਿ ਫੈਮਿਲੀ ਨੂੰ ਟਾਈਮ ਦੋਗੇ।
ਹਾਂ, ਪੂਰਾ ਜੀ ਪੂਰਾ।
ਅੱਜ ਜਾਣੀ ਕਿ ਆਪਣੇ ਜਿਹੜੇ ਮੁਲਾਜ਼ਮ ਨੇ, ਜਿਹੜੇ ਭਰਾ ਨੇ ਤੁਹਾਡੇ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਇਹੀ ਆ, ਸਾਰਿਆਂ ਨੇ ਮੇਰਾ ਬੜਾ ਸਹਿਯੋਗ ਦਿੱਤਾ, ਮੇਰੀ ਇੱਜ਼ਤ ਇਹਨਾਂ ਨੇ ਬਣਾਈ ਹੈ, ਭਰਾਵਾਂ ਨੇ ਜਿਹੜੀ ਬਣੀ ਹੈ।
ਸਰ, ਇੱਕ ਫੈਮਿਲੀ ਨੂੰ ਛੱਡ ਕੇ ਦੂਸਰੀ ਫੈਮਿਲੀ ਦੇ ਵਿੱਚ ਜਾ ਰਹੇ ਹੋ, ਕਿਹੋ ਜਿਹਾ ਲੱਗ ਰਿਹਾ?
ਨਹੀਂ, ਦੂਸਰੀ ਕਿਉਂ, ਆਪਦੀ ਛੱਡ ਕੇ ਆਪਦੀ 'ਚ ਹੀ ਚੱਲੇ ਆ, ਦੂਸਰੀ ਕਿਹੜੀ
ਕਿਉਂਕਿ ਦੇਖੋ, ਨਹੀਂ, ਪਰਿਵਾਰ ਦੀ ਇੱਕ ਪਰਿ ਇੱਕ ਫੈਮਿਲੀ
ਨਹੀਂ ਨਹੀਂ, ਇੱਕ ਫੈਮਿਲੀ 'ਚ
ਆਪ।
ਹੁੰਦੀ ਹੈ ਪਰਿਵਾਰ ਦੀ ਇੱਕ।
ਇੱਕ ਫੈਮਿਲੀ ਨੂੰ ਵੱਧ ਟਾਈਮ ਦਿੱਤਾ ਗਿਆ ਵਾ, ਇੱਕ ਫੈਮਿਲੀ ਨੂੰ ਘੱਟ ਦਿੱਤਾ ਗਿਆ, ਦੂਜੀ ਜਾ
ਹੁਣ ਥੋੜ੍ਹਾ ਜਿਹਾ ਬੈਲੈਂਸ ਕਰ ਲਾਂਗੇ ਨਾ, ਉੱਧਰ ਵੱਧ ਦੇ ਲਾਂਗੇ, ਇੱਧਰ ਘੱਟ ਦੇ ਲਾਂਗੇ।
ਠੀਕ ਹੈ ਜੀ, ਲਾਸਟ ਵਿੱਚ ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੁੰਦੇ?
ਬਸ ਇਹੀ ਕਹਿਣਾ ਚਾਹੁੰਦਾ ਵੀ ਆ ਵਧੀਆ ਬਾਇੱਜ਼ਤ ਰਿਟਾਇਰ ਹੋ ਕੇ ਗਏ ਆ ਜੀ, ਪਰਮਾਤਮਾ ਦਾ ਸ਼ੁਕਰਾਨਾ ਕਰਦੇ।
ਹਾਂਜੀ।
ਸਾਡੇ ਬਲਜਿੰਦਰ ਸਿੰਘ ਗਿੱਲ ਪੀਏ ਟੂ ਡੀਸੀ ਅੱਜ ਡੀਸੀ ਦਫ਼ਤਰ ਤੋਂ ਕੁਛ ਕਾਫੀ ਲੰਬੀ ਸਰਵਿਸ ਕਰਨ ਤੋਂ ਬਾਅਦ ਰਿਟਾਇਰ ਹੋਏ ਨੇ। ਅਸੀਂ ਡੀਸੀ ਦਫ਼ਤਰ ਇੰਪਲਾਈਜ਼ ਯੂਨੀਅਨ ਤੇ ਡੀਸੀ ਦਫ਼ਤਰ ਦੇ ਸਮੂਹ ਸਟਾਫ ਵੱਲੋਂ ਅੱਜ ਇਹਨਾਂ ਨੂੰ ਵਿਦਾਇਗੀ ਪਾਰਟੀ ਦਿੱਤੀ ਆ। ਅਸੀਂ ਬਹੁਤ ਬਹੁਤ ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ ਵੀ ਇਹਨਾਂ ਨੂੰ ਧੰਨਵਾਦ ਵੀ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਲੰਬਾ ਸਮਾਂ ਇਸ ਸਰਵਿਸ ਦੇ ਵਿੱਚ ਡੀਸੀ ਦਫ਼ਤਰ ਨੂੰ ਦਿੱਤਾ ਵਾ ਤੇ ਅੱਜ ਇਹ ਰਿਟਾਇਰ ਹੋ ਕੇ ਆਪਣੇ ਪਰਿਵਾਰ 'ਚ ਜਾ ਰਹੇ ਨੇ ਤੇ ਅਸੀਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ। ਪੂਰੇ ਡੀਸੀ ਦਫ਼ਤਰ ਸਟਾਫ ਵੱਲੋਂ, ਇੰਪਲਾਈਜ਼ ਯੂਨੀਅਨ ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਧੰਨਵਾਦ।
ਹਾਂਜੀ ਸਰ, ਕੀ
ਮੇਰਾ ਨਾਮ ਚਰਨਪ੍ਰੀਤ ਸਿੰਘ ਗਿੱਲ।
ਸਰਪ੍ਰੀਤ ਜੀ, ਅੱਜ ਤੁਹਾਡੇ ਫਾਦਰ ਸਾਹਿਬ ਅੱਜ ਜਿਹੜਾ ਉਹ ਨੌਕਰੀ ਦੇ ਰਿਟਾਇਰਮੈਂਟ ਮੁਕਤ ਹੋ ਗਏ, ਕੀ ਕਹਿਣਾ ਚਾਹੁੰਦੇ, ਕਿੱਦਾਂ ਦਾ?
ਹਾਂਜੀ, ਮੈਂ ਤਾਂ ਪਹਿਲਾਂ ਕਹਿਣਾ ਚਾਹੂੰਗਾ ਹੈਪੀ ਰਿਟਾਇਰਮੈਂਟ ਡੈਡੀ ਜੀ। ਅਤੇ ਇਹਨਾਂ ਨੇ ਸਾਡਾ ਬਹੁਤ ਧਿਆਨ ਰੱਖਿਆ। ਉਹਨਾਂ ਟਾਈਮ ਚਲੋ ਨਹੀਂ ਦੇ ਸਕੇ, ਉਹਨਾਂ ਟਾਈਮ ਮੇਰੀ ਮੰਮੀ ਨੇ ਵੱਧ ਦੇ ਤਾ, ਬੈਲੈਂਸ ਕਰਦੇ ਰਹੇ, ਸਾਨੂੰ ਬਾਹਰ ਭੇਜਿਆ, ਵਧੀਆ ਪੜ੍ਹਾਇਆ ਲਿਖਾਇਆ। ਬਸ ਮੈਂ ਤਾਂ thank you ਕਰਨਾ ਚਾਹੁੰਦਾ ਡੈਡੀ।
ਤੇ ਜਾਣੀ ਅੱਜ ਕਿੱਦਾਂ ਲੱਗਦਾ ਵੀ ਡੈਡੀ ਜਦੋਂ ਇੰਨੀ ਚਿਰ ਰਿਟਾਇਰਮੈਂਟ ਹੋ ਗਈ, ਤੁਹਾਨੂੰ ਖੂਬ ਗੱਲਾਂ ਕਰੋ, ਜਿਹੜੀ ਗੱਲਾਂ ਰਹਿ ਗਈਆਂ ਸੀ ਤੁਹਾਡੇ ਕੋਲ ਉਹ ਵੀ ਕਰੋਗੇ?
ਹਾਂਜੀ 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 ਹੁਣ ਹਾਂਜੀ ਹਾਂਜੀ।
ਡੈਡੀ ਅੱਜ ਕੀ ਕਹਿਣਾ, ਹੋਰਾਂ ਨੂੰ ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ, ਕੀ ਮੈਸੇਜ?
ਨੌਜਵਾਨਾਂ ਨੂੰ ਮੈਸੇਜ ਇਹੀ ਹੈ ਕਿ ਜੇ ਤੁਹਾਡੇ ਡੈਡੀ ਹਾਰਡ ਵਰਕ ਕਰਦੇ, ਉਹਨਾਂ ਨੂੰ ਕਰਨ ਦਿਓ ਅਤੇ ਉਹਨਾਂ ਦੀ ਹੈਲਪ ਕਰੋ ਬਸ।
ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ ਬਲਜਿੰਦਰ ਸਿੰਘ ਜੀ ਅੱਜ ਜਿਹੜੇ ਕਿ ਤੁਹਾਨੂੰ
ਹਾਂਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜਿੰਦਰ ਸਿੰਘ ਜੀ ਅੱਜ ਸਾਡੇ ਵਿੱਚੋਂ ਰਿਟਾਇਰ ਹੋਏ ਹਨ ਤੇ ਇੱਕ ਪਾਸੇ ਤਾਂ ਚਲੋ ਸਾਨੂੰ ਖੁਸ਼ੀ ਇਹ ਹੋਈ ਹੈ ਕਿ ਆਪਣੇ ਤੰਦਰੁਸਤ ਆਪਣੇ ਪਰਿਵਾਰ 'ਚ ਗਏ, ਬੱਚਿਆਂ 'ਚ ਗਏ ਨੇ, ਤੇ ਦੂਜੇ ਪਾਸੇ ਇੱਕ ਸੀਨੀਅਰ ਕਰਮਚਾਰੀ ਦਾ ਜਾਣਾ ਉਹ ਸਾਨੂੰ ਲੋਸ ਜਿਹੜਾ ਸਾਰੀ ਉਮਰ ਵਾਸਤੇ ਹੁੰਦਾ ਹੈ, ਕਿਉਂਕਿ ਇੱਕ ਸੀਨੀਅਰ ਕਰਮਚਾਰੀ ਤੋਂ ਹੀ ਅਸੀਂ ਸਾਰਾ ਕੁਝ ਸਿੱਖਣ ਵਾਸਤੇ ਮਿਲਦਾ ਵਾ। ਤਾਂ ਇਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਇਹਨਾਂ ਨੇ ਸਾਰੀ ਉਮਰ, ਮਤਲਬ ਕਿ ਜਿੰਨਾ ਚਿਰ ਇਹਨਾਂ ਨੇ ਆਪਣੀ ਡਿਊਟੀ ਇੱਥੇ ਨਿਭਾਈ ਹੈ ਡੀਸੀ ਆਫਿਸ 'ਚ, ਪੂਰੀ ਇਮਾਨਦਾਰੀ, ਤਨਦੇਹੀ ਤੇ ਦ੍ਰਿੜਤਾ ਨਾਲ ਨਿਭਾਈ ਹੈ ਤੇ ਅੱਜ ਤੱਕ ਵੀ ਇਹਨਾਂ ਦੀ ਕੋਈ ਕੰਪਲੇਂਟ ਨਹੀਂ ਹੋਈਗੀ। ਬਹੁਤ ਇਮਾਨਦਾਰੀ ਨਾਲ ਇਹਨਾਂ ਨੇ ਕੰਮ ਕੀਤਾ ਤੇ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਠੀਕ।